ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਇੱਧਰ ਦੇਖੋ ਜੀ, ਸਵੇਰੇ ਸਵੇਰੇ ਦਾ ਟਾਈਮ ਆ, ਬਾਹਰ ਹੋ ਰਹੀ ਆ ਬਹੁਤ ਤੇਜ਼ ਬਾਰਿਸ਼। ਕਦੇ ਤੇਜ਼ ਹੋ ਜਾਂਦੀ ਆ, ਕਦੇ ਘੱਟ ਹੋ ਜਾਂਦੀ। ਤੇ ਆਪਾਂ ਬਾਹਰ ਨਾਲੇ ਬਾਰਿਸ਼ ਵਿੱਚ ਬਹਿੰਦੇ ਹਾਂ, ਨਾਲੇ ਖਾ ਰਹੇ ਹਾਂ ਆਪਾਂ ਚਾਹ ਬਿਸਕਿਟ। ਤੇ ਠੰਡਾ ਠੰਡਾ ਮੌਸਮ ਆ ਤੇ ਟੈਨਸ਼ਨ ਵੀ ਬਹੁਤ ਜ਼ਿਆਦਾ ਆ ਬਾਰਿਸ਼ ਦੀ ਵੀ ਜੇ ਨਹੀਂ ਵੀ ਹੜ੍ਹ ਸਾਡੇ ਵੱਲ ਆਉਣਾ ਤਾਂ ਵੀ ਪਾਣੀ ਪਹੁੰਚੂਗਾ, ਹੈ ਨਾ, ਕਿਉਂਕਿ ਬਹੁਤ ਜ਼ਿਆਦਾ ਪਾਣੀ ਆਲੇ ਦੁਆਲੇ ਆਇਆ ਹੋਇਆ। ਤੇ ਇੱਧਰ ਜੀ ਦੁਪਹਿਰ ਦਾ ਟਾਈਮ ਆ, ਮਤਲਬ 10 ਕੁ ਵਜੇ ਦਾ ਟਾਈਮ ਆ, ਤੇ ਮੈਂ ਗੋਭੀ ਉਬਲਣੀ ਰੱਖ ਦਿੱਤੀ ਸੀਗੀ। ਉਬਾਲ ਕੇ ਗੋਭੀ ਨੂੰ ਮੈਂ ਕਿਹਾ ਚਲੋ ਤੜਕਾ ਲਗਾਉਂਦੇ ਹਾਂ, ਕਿਉਂਕਿ ਅੱਜ ਕੱਲ੍ਹ ਦੀ ਗੋਭੀ ਜਿਹੜੀ ਹੈ ਨਾ, ਉਹਦੇ ਵਿੱਚ ਸੁੰਡੀਆਂ ਵਗੈਰਾ ਬਹੁਤ ਹੁੰਦੀਆਂ ਆ। ਤੇ ਇੱਕ ਸਾਈਡ ਆਪਣੀ ਗੋਭੀ ਉਬਲਣੀ ਰੱਖਤੀ ਸੀ, ਸਮਾਨ ਆਪਾਂ ਸਾਰਾ ਕੱਟ ਕੇ ਇੱਧਰ ਰੱਖ ਲਿੱਤੀ ਹੈ ਜੀ ਕੜਾਹੀ। ਕੜਾਹੀ ਵਿੱਚ ਆਪਾਂ ਫਿਰ ਪਾ ਦਿੱਤਾ ਹੈ ਜੀ ਤੇਲ ਤੇ ਲਾਵਾਂਗੇ ਆਪਾਂ ਇਹਨੂੰ ਗੋਭੀ ਨੂੰ ਤੜਕਾ। ਉਬਲੀ ਹੋਈ ਗੋਭੀ ਨੂੰ ਨਾ ਤੜਕਾ ਲਗਾ ਕੇ ਮੈਂ 5-7 ਮਿੰਟ 'ਚ ਜਿਹੜੀ ਆਪਣੀ ਗੋਭੀ ਦੀ ਸਬਜ਼ੀ ਰੈਡੀ ਹੋ ਜਾਂਦੀ ਹੈ। ਤੇ ਵਿੱਚ ਪਾ ਦਾਂਗੇ ਆਪਾਂ ਜੀਰਾ ਤੇ ਅਜਵਾਇਨ। ਤੇ ਜੀਰੇ ਦੇ ਨਾਲ ਮੈਂ ਅਜਵਾਇਨ ਜ਼ਰੂਰ ਪਾਉਂਦੀ ਹੁੰਦੀ ਹਾਂ ਸਬਜ਼ੀ ਦੇ ਵਿੱਚ। ਇੱਕ ਤਾਂ ਟੇਸਟ ਦੇਖੋ ਤੁਸੀਂ ਕਿੰਨਾ ਅੱਛਾ ਆਉਂਦਾ ਹੈ, ਇੱਕ ਵੈਸੇ ਵੀ ਜਿੱਦਾਂ ਬੈਲੀਆਂ ਚੀਜ਼ਾਂ ਹੁੰਦੀਆਂ ਹੈ ਨਾ, ਉਹਦੇ ਵਿੱਚ ਅਜਵਾਇਨ ਵਗੈਰਾ ਜ਼ਰੂਰ ਆਪਾਂ ਨੂੰ ਪਾਉਣੀ ਚਾਹੀਦੀ, ਜਿਵੇਂ ਅਰਬੀ ਹੋ ਗਈ, ਗੋਭੀ ਹੋ ਗਈ, ਕੱਦੂ ਦੀ ਸਬਜ਼ੀ ਹੋ ਗਈ, ਹੈ ਨਾ, ਇਹਨਾਂ 'ਚ ਅਜਵਾਇਨ ਜ਼ਰੂਰ ਆਪਾਂ ਨੂੰ ਯੂਜ਼ ਕਰਨੀ ਚਾਹੀਦੀ। ਵੈਸੇ ਮੈਂ ਹਰ ਇੱਕ ਸਬਜ਼ੀ ਦੇ ਵਿੱਚ ਤਕਰੀਬਨ ਅਜਵਾਇਨ ਪਾਉਂਦੀ ਪਾਉਂਦੀ ਹਾਂ। ਤੇ ਨਾਲ ਹੀ ਆਪਾਂ ਐਡ ਕਰ ਦਿੱਤਾ ਸੀ ਜੀ ਆਪਣਾ ਲਸਣ ਪਿਆਜ਼ ਤੇ ਪਾਤੀ ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ ਕਸਤੂਰੀ ਮੇਥੀ। ਕਸਤੂਰੀ ਮੇਥੀ ਮੈਨੂੰ ਤੜਕੇ ਵਿੱਚ ਭੁੰਨੀ ਹੋਈ ਹੋਈ ਟੇਸਟੀ ਲੱਗਦੀ ਹੈ। ਮੈਨੂੰ ਉੱਤੋਂ ਦੀ ਪਾਈ ਹੋਈ ਜਿਹੜੀ ਪਾ ਦਿੰਦੇ ਨਾ ਆਪਾਂ ਸਬਜ਼ੀ ਦੇ ਉੱਤੇ, ਉਹ ਮੈਨੂੰ ਇੰਨੀ ਵਧੀਆ ਨਹੀਂ ਲੱਗਦੀ ਹੈਗੀ। ਤੇ ਇੱਧਰ ਆਪਾਂ ਜਿਹੜਾ ਆ ਪਾ ਦਿੱਤੇ ਆ ਰੂਟੀਨ ਦੇ ਮਸਾਲੇ, ਹਲਦੀ। ਤੇ ਅੱਜ ਨਾ ਮੈਂ ਮਿਰਚਾਂ ਨਹੀਂ ਤੋੜੀਆਂ ਹੈਗੀਆਂ, ਮਿਰਚਾਂ ਤੋੜਨ ਵਾਲੀਆਂ, ਬਾਹਰ ਬਾਰਿਸ਼ ਬਹੁਤ ਹੋ ਰਹੀ ਆ ਤੇ ਘਰੇ ਹਰੀ ਮਿਰਚ ਖਤਮ ਸੀ, ਤੇ ਫਿਰ ਮੈਨੂੰ ਜਿਹੜਾ ਆ ਨਾ ਸਰਦੇ ਹੋਏ ਜਿਹੜਾ ਹੈ ਲਾਲ ਮਿਰਚ ਯੂਜ਼ ਕਰਨੀ ਪਈ। ਤੇ ਨਾਲ ਹੀ ਪਾ ਦਿੱਤਾ ਹੈ ਜੀ ਆਪਾਂ ਗਰਮ ਮਸਾਲਾ। ਤੇ ਇੱਥੇ ਅੱਜ ਮੇਰੇ ਤੋਂ ਇੱਕ ਗਲਤੀ ਹੋ ਗਈ। ਗਲਤੀ ਇਹ ਹੋ ਗਈ ਜੀ, ਮੈਂ ਨਮਕ ਪਾਉਣਾ ਸਬਜ਼ੀ ਵਿੱਚ ਭੁੱਲ ਗਈ। ਵੀਡੀਓ ਦੇ ਚੱਕਰ ਦੇ ਵਿੱਚ ਸਬਜ਼ੀ 'ਚ ਨਮਕ ਪਾਉਣਾ ਹੀ ਭੁੱਲ ਗਈ, ਪਰ ਫਿਰ ਮੈਨੂੰ ਤੜਕਾ ਲਗਾ ਕੇ ਫਿਰ ਮੈਨੂੰ ਯਾਦ ਆ ਗਿਆ ਵੀ ਮੈਂ ਨਮਕ ਤਾਂ ਜਿਹੜਾ ਐਡ ਕੀਤਾ ਹੀ ਨਹੀਂ ਹੈਗਾ। ਤੇ ਫਿਰ ਬਾਅਦ ਵਿੱਚ ਜਿਹੜਾ ਮੈਂ ਨਮਕ ਐਡ ਕੀਤਾ। ਤੇ ਇੱਧਰ ਜਿਹੜਾ ਹੈ ਆਪਣਾ ਤੜਕਾ ਦੇਖ ਸਕਦੇ ਤੁਸੀਂ ਲੱਗ ਗਿਆ। ਮੈਂ ਥੋੜ੍ਹਾ ਜਿਹਾ ਪਾਣੀ ਪਾਇਆ ਟਮਾਟਰਾਂ ਕਰਕੇ, ਇਹਨੂੰ ਪੂਰਾ ਸੋਕ ਕਰ ਦੂੰਗੀ। ਇਹ ਜਿਹੜਾ ਪਾਣੀ ਆਪਾਂ ਪਾਇਆ ਆ, ਇਹ ਸਿਰਫ ਟਮਾਟਰ ਜਿਹੜੇ ਆ ਨਾ ਐਨ ਅੱਛੀ ਤਰ੍ਹਾਂ ਜਿਹੜੇ ਟਮਾਟਰ ਪਿਊਰੀ ਵਾਂਗੂ ਹੋ ਜਾਣ, ਉਹਦੇ ਕਰਕੇ ਮੈਨੂੰ ਥੋੜ੍ਹਾ ਜਿਹਾ ਪਾਣੀ ਪਾਉਣਾ ਪਿਆ। ਪਤਾ ਨਹੀਂ ਕਿਉਂ ਟਮਾਟਰ ਅੱਜ ਕੱਲ੍ਹ ਦੇ ਬਹੁਤ ਘੱਟ ਰਿੱਝਦੇ ਆ। ਤੇ ਜਿਵੇਂ ਗ੍ਰੇਵੀ ਵਾਲੀ ਸਬਜ਼ੀ ਹੋਵੇ ਉਹਦੇ ਵਿੱਚ ਤਾਂ ਚੱਲ ਜਾਂਦੇ ਆ ਨਾ, ਪਰ ਸੁੱਕੀ ਸਬਜ਼ੀ ਦੇ ਵਿੱਚ ਫਿਰ ਉਹ ਲੱਗਦੇ ਆ, ਛਿਲਕਿਆ ਜਿਹਾ ਅਲੱਗ ਜਿਹਾ ਲੱਗਦਾ ਆ। ਇੱਧਰ ਤੜਕਾ ਜਿਹੜਾ ਆਪਣਾ ਬਹੁਤ ਅੱਛੀ ਤਰ੍ਹਾਂ ਨਾਲ ਜਿਹੜਾ ਹੋ ਗਿਆ ਆ, ਭੁੰਨ ਹੋ ਗਿਆ ਤੇ ਆਇਲ ਛੱਡ ਦਿੱਤਾ ਆ। ਹੁਣ ਆਪਾਂ ਐਡ ਕਰ ਦਾਂਗੇ ਇਹਦੇ ਵਿੱਚ ਆਪਾਂ ਜਿਹੜੀ ਗੋਭੀ ਉਬਾਲ ਕੇ ਰੱਖੀ ਹੋਈ ਸੀਗੀ ਤੇ ਉਹ, ਤੇ ਥੋੜ੍ਹਾ ਜਿਹਾ ਪਾਇਆ ਜੀ ਮੈਂ ਆਮਚੂਰ ਪਾਊਡਰ।
ਤੇ ਗੋਭੀ ਦੀ ਸਬਜ਼ੀ ਵਿੱਚ, ਆਲੂਆਂ ਦੀ ਸਬਜ਼ੀ ਵਿੱਚ ਆਮਚੂਰ ਪਾਊਡਰ ਬਹੁਤ ਜ਼ਿਆਦਾ ਟੇਸਟੀ ਲੱਗਦਾ ਆ। ਤੇ ਇੱਧਰ ਜਿਹੜੀ ਮੈਂ ਗੋਭੀ ਉਬਾਲ ਕੇ ਰੱਖੀ ਸੀ, ਉਹ ਵੀ ਆਪਾਂ ਐਡ ਕਰ ਦਿੱਤੀ ਆ। ਤੇ ਉਬਲੀ ਹੋਈ ਗੋਭੀ ਨੂੰ ਕੁਛ ਜ਼ਿਆਦਾ ਟਾਈਮ ਨਹੀਂ ਲੱਗਦਾ ਤੇ ਇੱਕ ਬਣਦੀ ਹੈ, ਦੇਖਿਓ ਤੁਸੀਂ, ਬਿਲਕੁਲ ਕੱਲੇ ਕੱਲਾ ਫੁੱਲ ਆ। ਮੈਨੂੰ ਨਾ ਜਿਹੜੀ ਉਹ ਖੁਰੀ ਖੁਰੀ ਜਿਹੀ ਗੋਭੀ, ਉਹ ਵੀ ਨਹੀਂ ਵਧੀਆ ਲੱਗਦੀ, ਜਿੱਦਾਂ ਰਸਮਿਸੀ ਜਿਹੀ ਹੋ ਜਾਂਦੀ ਹੈ। ਤਾਂ ਕਰਕੇ ਮੈਂ ਗੋਭੀ ਹਮੇਸ਼ਾ ਉਬਾਲ ਕੇ ਹੀ ਬਣਾਉਂਦੀ ਹਾਂ। ਥੋੜ੍ਹਾ ਜਿਹਾ ਉਬਾਲ ਲਈਦਾ ਹੈ, ਉਸ ਤੋਂ ਬਾਅਦ ਆਹ ਦੇਖੋ, ਹੁਣ ਮੈਂ ਨਮਕ ਐਡ ਕੀਤਾ। ਮੈਨੂੰ ਹੁਣ ਯਾਦ ਆਇਆ ਵੀ ਨਮਕ ਪਾਉਣਾ ਤਾਂ ਮੈਂ ਭੁੱਲ ਹੀ ਗਈ। ਤੇ ਹੁਣ ਗੋਭੀ ਦੇ ਉੱਤੇ ਜਿਹੜਾ ਮੈਂ ਨਮਕ ਐਡ ਕੀਤਾ, ਤੇ ਚਲੋ ਹਲੇ ਥੋੜ੍ਹੀ ਦੇਰ ਆਪਾਂ ਢੱਕ ਕੇ ਪਕਾਉਣੀ ਆ ਤੇ ਜਿਹੜਾ ਨਮਕ ਆਪਣਾ ਗੋਭੀ ਵਿੱਚ ਰਚ ਜਾਊਗਾ। ਤੇ ਹੁਣ ਆਪਾਂ ਇਹਨੂੰ ਦੇਵਾਂਗੇ ਥੋੜ੍ਹੀ ਦੇਰ ਵਾਸਤੇ ਢੱਕ। ਢੱਕ ਕੇ ਤੇ ਚਲੋ ਜੀ, ਇੱਧਰ 5 ਤੋਂ 10 ਮਿੰਟ ਬਾਅਦ ਜਦੋਂ ਮੈਂ ਚੱਕਿਆ, ਕਿਉਂਕਿ ਮੈਂ ਹਲਕਾ ਸੇਕ ਕਰਤਾ ਸੀ, ਤੇਜ਼ ਸੇਕ ਨਹੀਂ ਸੀ ਰੱਖਿਆ। ਤੇ ਇੱਧਰ ਆਪਣੀ ਗੋਭੀ ਦੇਖੋ ਤੁਸੀਂ, ਬਿਲਕੁਲ ਕੱਲਾ ਕੱਲਾ ਫੁੱਲ ਰੈਡੀ ਆ। ਉਬਾਲ ਕੇ ਗੋਭੀ ਬਣਾਉਣ ਦਾ ਇਹੀ ਫਾਇਦਾ ਹੈ, ਉਬਾਲ ਕੇ ਗੋਭੀ ਬਣਾਓ, ਬਹੁਤ ਵਧੀਆ ਬਣਦੀ ਆ। ਤੇ ਇੱਧਰ ਆਪਾਂ ਐਡ ਕਰ ਦਿੱਤਾ ਜੀ ਇਹਦੇ ਉੱਤੇ ਥੋੜ੍ਹਾ ਜਿਹਾ ਧਨੀਆ। ਤੇ ਲੋ ਜੀ, ਸਬਜ਼ੀ ਆਪਣੀ ਹੋ ਗਈ ਹੈ ਬਿਲਕੁਲ ਰੈਡੀ ਖਾਣ ਵਾਸਤੇ। ਤੇ ਹੁਣ ਸਿਰਫ ਮੇਰਾ ਰਹਿ ਗਿਆ ਰੋਟੀ ਦਾ ਕੰਮ। ਮੈਂ ਕਿਹਾ ਚਲੋ ਸਬਜ਼ੀ ਬਣਾ ਕੇ ਰੱਖਤੀ, ਰੋਟੀ ਤਾਂ ਉਹੀ ਕਹਿੰਦੇ ਹੁੰਦੇ ਆ 2 ਵਜੇ ਬਣੂਗੀ ਤੇ ਉਦੋਂ ਖਾਵਾਂਗੇ। ਤੇ ਹੁਣ ਸਬਜ਼ੀ ਦਾ ਕੰਮ ਨਿਬੜ ਗਿਆ, ਜਾਨੂੰ ਆਪਾਂ ਹੁਣ ਬੈਠਾਂਗੇ ਫ੍ਰੀ ਹੋ ਕੇ। ਹਾਂਜੀ, ਕੱਲ੍ਹ ਬਲੌਗ ਸ਼ੁਰੂ ਕੀਤਾ ਸੀ ਪਰ ਆਪਾਂ ਐਂਡ ਨਹੀਂ ਕੀਤਾ। ਕੱਲ੍ਹ ਪੂਰਾ ਦਿਨ ਜਿਹੜੀ ਆ ਬਾਰਿਸ਼ ਨਹੀਂ ਹਟੀ ਹੈਗੀ ਤੇ ਸਬਜ਼ੀ ਵਗੈਰਾ ਬਣਾਈ, ਉਹਦਾ ਬਲੌਗ ਬਣਾਇਆ। ਉਸ ਤੋਂ ਅੱਗੇ ਜਿਹੜਾ ਆ ਮੇਰੀ ਡੈਂਟਲ ਕੋਲ ਅਪਾਇੰਟਮੈਂਟ ਸੀ RCT ਦੀ, ਤੇ ਮੈਂ ਉੱਥੇ ਚਲ ਗਈ ਤੇ ਪੂਰੀ ਦਿਹਾੜੀ ਸਮਝ ਲਓ ਉੱਥੇ ਲੱਗ ਗਈ। 2-2.5 ਘੰਟੇ ਤਾਂ ਵੈਸੇ ਲੱਗ ਜਾਂਦੇ ਆ ਤੇ ਵੇਟਿੰਗ ਵਿੱਚ ਵੀ ਲੱਗ ਜਾਂਦੇ ਆ। ਤੇ ਫਿਰ ਆ ਕੇ ਜਿਹੜਾ ਕੰਟੀਨਿਊ ਬਲੌਗ ਜਿਹੜਾ ਮੈਂ ਨਹੀਂ ਕੀਤਾ। ਹੁਣ ਮੈਂ ਘਰ ਦਾ ਕੰਮ ਕਰਕੇ ਹਟੀ ਸੀ ਝਾੜੂ ਪੋਚੇ ਦਾ। ਮੈਂ ਕਿਹਾ ਚਲੋ ਨਾਲੇ ਬਲੌਗ the and ਕਰ ਦਿੰਦੇ ਹਾਂ, ਨਾਲੇ ਵੀਡੀਓ ਐਡਿਟ ਕਰ ਦਿੰਦੇ ਆ ਨਾ। ਤੇ ਘਰੇ ਮੈਂ ਸਾਰਾ ਕਰ ਲਿੱਤਾ ਆ ਤੇ ਇੱਧਰ ਰੱਖ ਦਿੱਤੇ ਆ ਜੀ ਆਪਾਂ ਕੱਪੜੇ ਤੈਅ ਲਗਾਉਣ ਨੂੰ, ਕੁਛ ਆਪਾਂ ਮਸ਼ੀਨ 'ਚ ਪਾ ਜਾਂਦੇ। ਟਾਈਮ ਹੋ ਗਿਆ ਜੀ 8:30 ਦਾ ਤੇ ਸਿਰਫ ਰੋਟੀ ਦਾ ਕੰਮ ਹੁਣ ਜਿਹੜਾ ਰਹਿ ਗਿਆ ਮੇਰਾ ਫੁਲਕਿਆਂ ਦਾ, ਫੁਲਕੇ ਬਣਾਉਣੇ ਆ। ਬਾਹਰ ਦਾ ਮਾਹੌਲ ਦਿਖਾਉਂਦੀ ਹਾਂ। ਕੱਲ੍ਹ ਤਾਂ ਬਹੁਤ ਤੇਜ਼ ਬਾਰਿਸ਼ ਸੀ, ਅੱਜ ਬਹੁਤ ਸੋਹਣੀ ਧੁੱਪ ਚੜ੍ਹੀ ਹੋਈ ਆ ਤੇ ਥੋੜ੍ਹੇ ਕੱਪੜੇ ਵਗੈਰਾ ਧੋਣੇ ਆ। ਅੱਜ ਮੇਰੀ ਸਲਾਹ ਗੱਦੇ ਵਗੈਰਾ ਨੂੰ ਵੀ ਜਿਹੜੀ ਧੁੱਪ ਵਗੈਰਾ ਲਗਵਾਵਾਂ। ਤੇ ਬਾਹਰ ਦੇਖੋ ਮੌਸਮ, ਅੱਜ ਬਹੁਤ ਧੁੱਪ ਚੜ੍ਹੀ ਹੋਈ ਆ, ਬਹੁਤ ਜ਼ਿਆਦਾ ਧੁੱਪ ਚੜ੍ਹੀ ਹੋਈ ਆ ਬਾਹਰ। ਤੇ ਘਰ ਦਾ ਕੰਮ ਆਪਣਾ ਜਿਹੜਾ ਹੋ ਗਿਆ ਹੈ। ਤੇ ਚਲੋ ਜੀ, ਫਿਰ ਆਪਾਂ ਕਰਦੇ ਹਾਂ ਹੁਣ ਵੀਡੀਓ the and ਤੇ ਮਿਲਾਂਗੇ ਤੁਹਾਨੂੰ ਫਿਰ ਨੈਕਸਟ ਕਿਸੇ ਹੋਰ ਵੀਡੀਓ ਦੇ ਵਿੱਚ। ਜੇ ਚੈਨਲ ਤੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਕਮੈਂਟ ਕਰਕੇ ਦੱਸਣਾ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਚਲੋ ਜੀ, ਫਿਰ ਮਿਲਦੇ ਹਾਂ ਨੈਕਸਟ ਵੀਡੀਓ 'ਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।